ਕਰੂਗਾ ਮਦਦ ਉਹ ਫੜ ਜਾਂਦਾ ਹੈ ਹਾਲਮ ਹੁੰਦਾ ਹੈ ਪ੍ਰਸ਼ਾਨੀ ਦੁਬਲਾ ਕਰਦਾ ਹੈ ਸਭ ਕੁਝ ਕਰਦਾ ਹੈ ਲੋਕ ਬੰਦਾ ਦੁਖੀ ਹੁੰਦਾ ਹੈ ਸਭ ਤੋਂ ਇੱਕ ਸਵਾਲ ਹੈ ਕਿ ਸਮਾਜ ਵਿੱਚ ਇਹੋ ਜੀ ਤਸਵੀਰ ਰਾਜਨੀਤੀ ਤੋਂ ਬਾਹਰ ਆ ਕੇ ਆ ਗਈ ਕਿ ਇਹ ਚਲੰਦਰ ਕਸਤ ਵਿੱਚ ਕਿਉਂ ਆ ਨਹੀਂ ਰਹੀਆਂ ਪਰਿਵਾਰ ਪੂਰਾ ਆਇਆ ਇੱਕ ਪੀੜਵਾਰ ਸਾਬका ਐਮਐਲਏ ਆਪਨਾ ਦੇ ਵਿੱਚ ਕਿ ਮਹੀਨੇ ਨਿਕਲਦੇ ਸੁਨੇਹਾ ਕੀ ਜਾਂਦਾ ਸੁਨੇਹਾ ਇਹ ਦਾਤਾ ਵੀ ਨਖਤ ਸਰਕਾਰ ਲਖੇਤ ਉਹਦੇ ਲੀਡਰ ਨੇ ਸਾਹ ਦੇ ਉੱਤੇ ਮੌਕੇ ਦੇ ਐਮਐਲਏ ਚੇਅਰਮੈਨ ਸਾਹਿਬ ਬੈਠੇ ਨੇ ਲੋਕਾਂ ਨੂੰ ਸ਼ਰਮਾਂਤ ਧੰਕੀਆਂ ਦੇਖ ਉਹਨਾਂ ਦੇ ਗਲਾਂ 'ਤੇ ਪੰਥੇ ਪਾ ਕੇ ਐ ਵੋਟਾਂ ਨਹੀਂ ਪੈਣੀਆਂ ਐ ਵੋਟਾਂ ਬਾਣ ਇੱਕ ਰੋ ਰਿਹਾ ਇੱਕ ਪਰਿਵਾਰ ਰੋ ਰਿਹਾ ਸਾਰਾ ਰੋ ਰਿਹਾ ਬਾਤ ਤੋਂ ਤੱਕ ਕੋਤ ਪਰ ਆਣ ਵਾਲੇ ਸਮੇਂ ਦਾ ਡਰ ਲੱਗ ਰਿਹਾ ਜਾਂ ਭਿੱਕ ਦਿਖ ਰਿਹਾ ਆਪਣਾ ਉਹਨਾਂ ਨੂੰ ਭਿੱਕ ਥਾਟਾ ਢੈਂਦਾ ਦਿਖ ਰਿਹਾ ਕਾਊਂਟਰ ਤੋਂ ਥੱਲੇ ਕਰ ਰਿਹਾ ਲੋਕਾਂ ਨੇ ਵਿਸ਼ਵਾਸ ਬਣਾ ਕਰ ਲਿਆ ਪਰ ਲੋਕ ਵੀ ਰੋ ਰਹੇ ਇਹ ਇਹਨਾਂ ਪਰਿਵਾਰ ਵਿੱਚ ਐਂਡ ਉਹਨਾਂ ਦਾ ਦਰਦ ਹੀ ਅੰਦਰੋਂ ਕਰਾ ਰਿਹਾ ਹੈ। ਇਹ ਜੀ ਅੱਲਾ ਦੇ ਕਿਨੇ ਟੁੱਟ ਸਕਦੇ ਨੇ। ਲੱਖ ਕੰਮ ਨਹੀਂ ਹੁੰਦਾ। ਕੋਈ ਤਰੱਕੀ ਨਹੀਂ ਹੋਉਂਦੀ। ਬਦਰਾਦ ਇਹ ਛੋਟੀਆਂ-ਛੋਟੀਆਂ ਗੱਲਾਂ। ਮੰਤਰੀ ਨੂੰ ਸੁਨੇਹਾ ਕੀ ਦੇ ਰਿਹਾ? ਉਹ ਪਿਤਾ ਨਹੀਂ ਬੋਲੇ। ਉਹ ਆਪੀ ਤਾਲੀਆਂ ਸੁਨੇਹਾ ਦੱਸਾ ਵੀ। ਭਗਵੰਤ ਸਿੰਘਾ ਬਹੁਤ ਮਾਨਸੀ ਇੱਕ ਦੋਸਤ ਹੋਣ ਦੇ ਨਾਤੇ ਮੈਂ ਤੇਰੇ ਤੋਂ ਵੱਡਾ ਮੈਂ। ਭਾਈ ਗॉड ਮੈਨੂੰ ਐਂ ਸੀਗਾ ਕਿ ਤੂੰ ਪੰਜਾਬ ਦਾ ਰੰਗ ਬਦਲੇਗਾ چاہے ਮੈਂ ਕਿਸੇ ਵੀ ਪਾਰਟੀ ਕਰਾਂ ਪਰ ਕੱਖ ਸਭ ਸਾਰੇ ਚੋਰ ਤਾਂ ਬਣ ਗਏ ਪੰਜਾਬ ਤੋਂ ਸਰਵਪੱਤਰ ਪੰਜਾਬ ਦੇ ਪਾਰਟੀਆਂ ਦੇ ਨੇਤੂ ਭਗਵਾਨ ਤੁਮਨ ਤੋਂ ਬੈਠਾ ਜੋ ਮਰਜ਼ੀ ਕਰ ਲੋ ਯਾਰ ਇਹਨੂੰ ਭਜਾਓ ਯਾਰ ਇਹ ਤੋਂ ਇਹਨੂੰ ਹਰਿਆਣੇ ਸਾਹਿਬ ਕੇ ਸੀਐਮ ਦਾ ਕਹਿੰਦੇ ਆ ਕਿ ਇਸ ਕਰਕੇ ਇਸ ਜਗ੍ਹਾ ਡਿਊਟੀ ਨਹੀਂ ਆਈ ਆ ਮਿਹਰਬਾਨੀ ਦਾਰਿਆ ਹੋਰ ਕੀ ਹੈ ਸ਼ਰਮ ਡਰ ਦੇਖੋ ਮੈਂ ਦੇਖੋ ਜੀ ਇੱਕ ਇੱਕ ਤਸਵੀਰ ਜਿਸ ਤੋਂ ਆਪੀ ਅੱਜ ਤਸਵੀਰ ਬਣੀ ਹੈ ਬਲੰਦਰ ਵੈਸਕ ਦੀ ਆ ਗਈ ਇਹ ਮੈਨੂੰ ਲੋਕ ਦੇਖਦੇ ਹੋ ਤੋ ਤਸਵੀਰ ਉਹ ਮੈਂ ਤਾਂ ਇਹੀ ਦੇਖੂਗਾ ਮੈਂ ਤਾਂ ਬਹੁਤ ਤਸਵੀਰ ਨੂੰ ਤੁਸੀਂ ਦੇਖਣਾ ਕਿਵੇਂ ਪੇਸ਼ ਕਰਨਾ ਪਰ ਮੈਂ ਤਾਂ ਇਹ ਕਹੂੰਗਾ ਕਿ ਵੈਸਟ ਦੇ ਹਰ ਵੋਟਰ ਨੂੰ ਵੋਟ ਪਾਉਣੀ ਚਾਹੀਦੀ ਹੈ ਐਂਡ ਹੁਣ ਇਹ ਮੌਕਾ ਕਿ ਬੀਜੇਪੀ ਦੇ ਹੱਕ ਚ ਵੋਟ ਪਾਉਣੀ ਚਾਹੀਦੀ ਹੈ ਐਂਡ ਬੀਜੇ ਬੀਜੇਪੀ ਦੇ ਹਰ ਵਰਕਰ ਨੂੰ ਆਪ ਦੇ ਜਿਹੜੇ ਮੁਫਾਦ ਨੇ ਆਪਦੇ ਫਾਇਦੇ ਨੇ ਉਹਨਾਂ ਨੂੰ ਭੁੱਲ ਕੇ ਆਪਦੇ ਨੁਕਸਾਨ ਨੂੰ ਉਹਨਾਂ ਨੂੰ ਭੁੱਲ ਕੇ ਜੀਪੀ ਦੇ ਨਾਲ ਅੰਗਰਾਲ ਦੇ ਨਾਲ ਖੜਨਾ ਚਾਹੀਦਾ ਵੋਟ ਪਾਉਣੀ ਚਾਹੀਦੀ ਆ ਸਪੋਰਟ ਕਰਨੀ ਚਾਹੀਦੀ ਆ ਔਰ ਇਹੋ ਜੀਆਂ ਗੱਲਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੁੰਦਾ ਜਿੱਥੇ ਭਗਵੰਤ ਮਾਨ ਇੱਕ ਸੀਟ ਤੇ ਆਪ ਚਾਰ ਕੁਰਸੀਆਂ ਢਾਹ ਕੇ ਟਿਚਰਾ ਕਰਦਾ ਸੀ ਬਾਕੀ ਦੇ ਮੰਤਰੀਆਂ ਨੂੰ ਅੱਜ ਕਿਉਂ ਨਾ ਆਇਆ ਬਈ ਤੈਨੂੰ ਹੀ ਕਰਨੀ ਉਹ ਅੱਜ ਕਿਉਂ ਨਾ ਆਇਆ ਔਲਾਦਾ ਬੇਸਵਾਦ ਆਉਂਦਾ ਵੀ ਹਾਂ ਭਗਵਾਨ ਸਿੰਘ ਤੇਰੇ ਕੋਲੇ ਤੇਰੇ ਪੱਲੇ ਹੈ ਪੰਜਾਬ ਦੀ ਭਲਾਈ ਦਾ ਕੋਈ ਉਦਦਾ ਹੈ ਤੇਰੇ ਪੱਲੇ ਉਹਦਾ ਪੰਲਾ ਹੀ ਖੰਡੀਆਂ ਉਹਦੇ ਕੋਲੇ ਸਿਰਫ ਇੱਕ ਲੋਕਾਂ ਦਾ ਵਿਸ਼ਵਾਸ ਸੀ ਜਿਹਨੂੰ ਤੋੜਨ ਤੋਂ ਇੱਕ ਬੇਨਲਾਇਕ ਉਹ ਟੁੱਟ ਗਿਆ ਹੁਣ ਲੋਕ ਵੀ ਪਛਤਾ ਰਹੇ ਨੇ ਪਰ ਕਰ ਕੁਛ ਨਹੀਂ ਸਾਦੇ ਸਿਰਫ ਇੰਤਜ਼ਾਰ ਕਰਾਂਗਾ ਪਾਪੂਗਾ ਐਂਡ ਬੈਕ ਫੇਰ ਇੱਕ ਵਾਰੀ ਫਿਰ ਦੇ ਵਿੱਚ ਇਹ ਕਹੂੰਗਾ ਕਿ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਪੱਛਮੀ ਜਲੰਧਰ ਦੀ